ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਆਪਣੇ ਬਜ਼ੁਰਗ ਪਾਣੀ ਲਾਉਂਦੇ ਸੀਗੇ, ਜਦੋਂ ਟਿਊਬਵੈੱਲ ਜਾਂ ਬੋਰ ਨਹੀਂ ਹੁੰਦੇ ਸੀਗੇ, ਤਾਂ ਉਹ ਆਪਾਂ ਸਮਾਂ ਅੱਜ ਤੁਹਾਨੂੰ ਵਿਖਾਉਂਦੇ ਹਾਂ, ਪੁਰਾਣੀ ਵਿਰਾਸਤ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਆਹ ਵੇਖ ਸਕਦੇ ਹੋ, ਇਹਨੂੰ ਕਹਿੰਦੇ ਆ ਝੱਟਾ, ਕਿਉਂਕਿ ਪਾਣੀ ਜਦੋਂ ਆਪਣੇ ਪੁਰਾਣੇ ਬਜ਼ੁਰਗ ਲਾਉਂਦੇ ਹੁੰਦੇ ਸੀ ਤਾਂ ਇਹ ਝੱਟੇ ਦੇ ਨਾਲ ਪਾਣੀ ਲਾਉਂਦੇ ਹੁੰਦੇ ਸੀ, ਕਿਉਂਕਿ ਇਹ ਫੱਟੇ ਲੱਗੇ ਹੋਏ ਆ ਤੇ ਜਦੋਂ ਵੀ ਪਾਣੀ ਦੀ ਵਾਰੀ ਹੁੰਦੀ ਹੈ ਤੇ ਇਹ ਆ ਖਾਲ ਦੇ ਵਿੱਚ ਪਾਣੀ ਆ ਜਾਂਦਾ ਹੈ। ਪਾਣੀ ਆਉਣ ਤੋਂ ਬਾਅਦ ਜਦੋਂ ਇਹਦੇ ਵਿੱਚ ਇੱਥੇ ਟਰੈਕਟਰ ਠੱਲ ਕੇ ਤੇ ਇੱਥੇ ਜਦੋਂ ਲਾ ਕੇ ਟਰੈਕਟਰ ਦਾ ਸਿਸਟਮ, ਤੇ ਉਸ ਤੋਂ ਬਾਅਦ ਪਾਣੀ ਜਦੋਂ ਇਹ ਚੁਕਾਇਆ ਜਾਂਦਾ ਹੈ, ਤੇ ਜਦੋਂ ਪਾਣੀ ਚੁਕਾਇਆ ਜਾਂਦਾ ਤੇ ਇਹ ਬਿਲਕੁਲ ਹੱਲੇ ਵੀ ਚੱਲਦੇ ਹਾਲਾਤ ਦੇ ਵਿੱਚ ਹੈਗਾ। ਤੇ ਪਾਣੀ ਚਲਾਉਣ ਤੋਂ ਬਾਅਦ ਇਹ ਫੱਟੇ ਆਪਦੀ ਮੰਨ ਲਓ ਜਿੰਨੀ ਵੀ ਸਪੀਡ ਹੁੰਦੀ ਹੈ ਟਰੈਕਟਰ ਦੀ, ਉਸ ਹਿਸਾਬ ਨਾਲ ਫੱਟਿਆਂ ਨਾਲ ਪਾਣੀ ਚੱਕ ਕੇ ਤੇ ਖਾਲੇ ਦੇ ਵਿੱਚ ਸਟੀਂਦਾ ਹੈ ਤੇ ਉਸ ਤੋਂ ਬਾਅਦ ਫਸਲ ਨੂੰ ਪਾਣੀ ਲੱਗਦਾ ਹੈ। ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਜਦੋਂ ਇਹ ਚੱਲਦਾ ਹੋਇਆ ਉਦੋਂ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਪਾਣੀ ਚੱਕ ਕੇ ਤੇ ਖਾਲੇ ਦੇ ਵਿੱਚ ਲਾਉਂਦਾ ਹੈ। ਧੰਨਵਾਦ ਦੋਸਤੋ।